H one B visa ਦੇ ਲਈ ਚੋਣ ਮਾਪਦੰਡਾਂ ਦੇ ਵਿੱਚ ਜਲਦ ਹੀ ਮਹੱਤਵਪੂਰਨ ਬਦਲਾਅ ਆ ਸਕਦੇ ਨੇ, ਜਿਸ ਦਾ ਅਸਰ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਨੌਕਰੀਆਂ ਦੀ ਭਾਲ ਕਰ ਰਹੇ ਵਿਦੇਸ਼ੀ ਕਾਮਿਆਂ ਉੱਤੇ ਪਵੇਗਾ। ਵਿਦੇਸ਼ੀ ਕਾਮਿਆਂ ਨੂੰ ਦਿੱਤੇ ਜਾਣ ਵਾਲੇ ਹੁਨਰ ਪੱਧਰ ਅਤੇ ਤਨਖਾਹ ਦਾ H one B visa ਪ੍ਰਾਪਤ ਕਰਨ ਦੀ ਸੰਭਾਵਨਾ ਉੱਤੇ ਮਹੱਤਵਪੂਰਨ ਪ੍ਰਭਾਵ ਪੈ ਸਕਦਾ ਹੈ। ਬਲੂਮਬਰਗ ਲਾਅ ਦੀ ਰਿਪੋਰਟ ਅਨੁਸਾਰ H one B visa ਚੋਣ ਪ੍ਰਕਿਰਿਆ ਦੇ ਵਿੱਚ ਸੋਧ ਦੇ ਲਈ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਅਤੇ ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ ਦੁਆਰਾ ਵਾਈਟ ਹਾਊਸ ਨੂੰ ਭੇਜੇ ਗਏ ਪ੍ਰਸਤਾਵ ਨੂੰ ਵਾਈਟ ਹਾਊਸ ਦੁਆਰਾ ਅਧਿਕਾਰਤ ਕਰ ਦਿੱਤਾ ਗਿਆ ਹੈ। ਸੰਕੇਤ ਨੇ ਕਿ ਇਸ ਨੂੰ ਜਲਦ ਹੀ ਜਨਤਕ ਵੀ ਕਰ ਦਿੱਤਾ ਜਾਵੇਗਾ। ਅਮਰੀਕੀ ਪ੍ਰਬੰਧਨ ਅਤੇ ਬਜਟ ਦਫ਼ਤਰ ਦੇ ਸੂਚਨਾ ਅਤੇ ਰੈਗੂਲੇਟਰੀ ਮਾਮਲਿਆਂ ਦੇ ਦਫ਼ਤਰ ਨੂੰ ਭੇਜੇ ਗਏ ਇੱਕ ਨੋਟਿਸ ਦੇ ਵਿੱਚ ਰਜਿਸਟਰਾਂ ਅਤੇ ਪਟੀਸ਼ਨਰਾਂ ਦੇ ਲਈ ਭਾਰ ਰਹਿਤ ਚੋਣ ਪ੍ਰਕਿਰਿਆ ਜੋ ਕੈਪ ਵੀਜ਼ਾ H one B ਪਟੀਸ਼ਨਾਂ ਦਾਇਰ ਕਰਨ ਦੀ ਮੰਗ ਕਰਦੀ ਹੈ, ਉਸ ਨੂੰ ਨਾਮਕ ਇੱਕ ਪ੍ਰਸਤਾਵਿਤ ਨਿਯਮ ਨੂੰ ਕਾਨੂੰਨੀ ਸਮੀਖਿਆ ਦੇ ਲਈ ਪੇਸ਼ ਕੀਤਾ ਗਿਆ ਸੀ। ਸੂਚਨਾ ਅਤੇ ਰੈਗੂਲੇਟਰੀ ਮਾਮਲਿਆਂ ਦੇ ਦਫ਼ਤਰ ਨੇ ਅੱਠ ਅਗਸਤ ਨੂੰ ਨਿਯਮ ਨੂੰ ਮਨਜ਼ੂਰੀ ਦੇ ਦਿੱਤੀ ਹੈ। ਉੱਨੀ ਸੌ ਨੱਬੇ ਦੇ ਇਮੀਗ੍ਰੇਸ਼ਨ ਐਕਟ ਨੇ ਪੈਂਹਠ ਹਜ਼ਾਰ ਨਵੀਆਂ H one B ਅਰਜ਼ੀਆਂ ਦੀ ਸਾਲਾਨਾ ਸੀਮਾ ਸਥਾਪਿਤ ਕੀਤੀ ਹੈ।